ਰੋਪੜ ਜ਼ਿਲ੍ਹਾ ਪ੍ਰਸ਼ਾਸਨ ਹਾਏ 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 ਹਾਏ, ਰੋਪੜ ਪ੍ਰਸ਼ਾਸਨ ਮੁਰਦਾਬਾਦ, ਧੱਕੇਸ਼ਾਹੀ ਬੰਦ ਕਰੋ।
ਖੜੀ ਫਸਲ ਜਿਹੜੀ ਹੈ, ਪੁੱਤਾਂ ਵਾਂਗਰ ਜਿਹੜੀ ਪਾਲੀ ਫਸਲ ਆ, ਉਸ ਨੂੰ ਉਜਾੜਾ ਕਰਨ ਲਈ ਪ੍ਰਸ਼ਾਸਨ ਪੱਬਾ ਭਾਰ ਹੋਇਆ ਹੈ। ਤੁਸੀਂ ਤਾਜ਼ੀਆਂ ਤਸਵੀਰਾਂ ਦੇਖ ਸਕਦੇ ਆ ਕਿ ਖੜੀ ਫਸਲ ਜਿਹੜੀ ਹੈਗੀ ਮੱਕੀ ਦੀ ਖੜੀ ਫਸਲ ਦੇ ਵਿੱਚ ਪੋਕਲੈਨ ਮਸ਼ੀਨ ਲਗਾ ਕੇ ਤੇ ਇਹਦੇ ਵਿੱਚ ਚਲਾਇਆ ਜਾ ਰਿਹਾ, ਪੰਜਾ ਚਲਾਇਆ ਜਾ ਰਿਹਾ ਤੇ ਪੰਜਾ ਦੇਖ ਲਓ ਤੁਸੀਂ ਕਿਸ ਤਰੀਕੇ ਦੇ ਨਾਲ ਚੱਲ ਰਿਹਾ। ਖੜੀ ਫਸਲ ਜਿਹੜੀ ਪੁੱਤਾਂ ਵਾਂਗਰ ਪਾਲੀ ਹੁੰਦੀ ਆ ਕਿਸਾਨ ਨੇ, ਵੱਢਣ ਦਾ ਟਾਈਮ ਆਇਆ ਤੇ ਇਹਨਾਂ ਨੇ ਵੱਢਣੀ ਸ਼ੁਰੂ ਕਰਤੀ ਆ, ਕੋਈ ਉਸ ਨੂੰ ਨੋਟਿਸ ਨਹੀਂ ਦਿੱਤਾ ਆ। ਇਸ ਦੇ ਬਾਰੇ ਅਸੀਂ ਕੱਲ੍ਹ ਵੀ ਪਤਾ ਕੀਤਾ ਸੀ ਤੇ ਅੱਜ ਵੀ ਤੁਹਾਨੂੰ ਤਾਜ਼ੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿੰਨਾ ਕਿਸਾਨਾਂ ਨਾਲ ਧੱਕਾ ਹੁੰਦਾ ਹੈ, ਸਰਕਾਰਾਂ ਜਾਂ ਪ੍ਰਸ਼ਾਸਨ ਕਿੰਨਾ ਧੱਕਾ ਕਰਦੀ।
ਪੰਜਾਬ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੇ ਕਿਸਾਨਾਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਸਨ ਕਿ ਉਹਨਾਂ ਦੀਆਂ ਫਸਲਾਂ ਨੂੰ ਕਦੇ ਵੀ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ ਅਤੇ ਉਹਨਾਂ ਨੂੰ ਖਰਾਬ ਫਸਲਾਂ ਦਾ ਮੁਆਵਜ਼ਾ ਸਮੇਂ ਸਿਰ ਦਿੱਤਾ ਜਾਵੇਗਾ। ਪਿਛਲੇ ਸਾਲ ਜੁਲਾਈ ਵਿੱਚ ਸਤਲੁਜ ਦਰਿਆ ਵਿੱਚ ਆਏ ਹੜ੍ਹ ਕਾਰਨ ਕਿਸਾਨਾਂ ਦੀਆਂ ਹਜ਼ਾਰਾਂ ਏਕੜ ਫਸਲ ਅਤੇ ਜ਼ਮੀਨ ਦਾ ਨੁਕਸਾਨ ਹੋਇਆ ਸੀ, ਜਿਸ ਦਾ ਮੁਆਵਜ਼ਾ ਸਰਕਾਰ ਵੱਲੋਂ ਅਜੇ ਤੱਕ ਕਿਸਾਨਾਂ ਨੂੰ ਨਹੀਂ ਦਿੱਤਾ ਗਿਆ। ਇਸ ਦੇ ਨਾਲ ਹੀ ਕਿਸਾਨ ਅੱਜ ਵੀ ਕਈ ਸਮੱਸਿਆਵਾਂ ਨਾਲ ਜੂਝ ਰਹੇ ਹਨ। ਅਜਿਹਾ ਹੀ ਮਾਮਲਾ ਜ਼ਿਲ੍ਹਾ ਰੂਪਨਗਰ ਅਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਇੱਕ ਕਿਸਾਨ ਦੀ ਉਪਜਾਊ ਜ਼ਮੀਨ, ਜੋ ਕਿ ਟਰੱਸਟ ਅਧੀਨ ਹੈ, ਵਿੱਚ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਡਰੇਨੇਜ ਵਿਭਾਗ ਵੱਲੋਂ ਪੀਲੇ ਪੰਜੇ ਅਤੇ ਲਾਲ ਪੰਜੇ ਦੀ ਮਦਦ ਨਾਲ ਖੜੀ ਹਰੀ ਫਸਲ ਨੂੰ ਤਬਾਹ ਕਰ ਦਿੱਤਾ ਗਿਆ। ਗੰਦੇ ਪਾਣੀ ਦੇ ਨਿਕਾਸ ਲਈ ਨਾਲਾ ਪੁੱਟਿਆ ਜਾ ਰਿਹਾ ਹੈ।
ਅਸੀਂ ਐਸਪੀ ਹੁੰਦਲ ਸਾਹਿਬ ਦੇ ਕਹਿਣ ਦੇ ਉੱਤੇ, ਉਹਨਾਂ ਦੇ ਉੱਤੇ ਵਿਸ਼ਵਾਸ ਕਰਕੇ ਵੀ ਮਸ਼ੀਨਾਂ ਇੱਥੋਂ ਜਿਹੜੀਆਂ ਬੰਦ ਹੋ ਕੇ ਬਾਹਰ ਚਲ ਗਈਆਂ, ਤਾਂ ਤੁਸੀਂ ਧਰਨਾ ਜਿਹੜਾ ਹੈਗਾ ਉਹ ਬੰਦ ਕਰ ਦਿਓ। ਅਸੀਂ ਉਹ ਧਰਨਾ ਜਿਹੜਾ ਪੋਸਟਪੋਨ ਕਰ ਦਿੱਤਾ ਹੈ, ਬੰਦ ਨਹੀਂ ਕੀਤਾ, ਕੋਈ ਚੱਕਿਆ ਨਹੀਂ ਹੈਗਾ। ਪਰ ਜਿਹੜਾ ਇੱਥੇ ਪੋਪਕੌਨ ਦੇ ਅਧਿਕਾਰੀ ਹੈ, ਉਹਨਾਂ ਵੱਲੋਂ ਕਿਸਾਨਾਂ ਦੀ ਵੀਡੀਓ ਬਣਾਈ ਜਾਂਦੀ ਹੈ ਔਰ ਜੋ ਬਾਹਰ ਕਮਿਟਮੈਂਟ ਹੋਈ ਹੈ, ਉਸ ਕਮਿਟਮੈਂਟ ਦੇ ਬਿਲਕੁਲ ਉਲਟ ਚੱਲਦੀ ਹੈ। ਜਦ ਕਿ ਗੱਲ ਜਿਹੜੀ ਹੋਈ ਸੀ ਐਸਪੀ ਸਾਹਿਬ ਨਾਲ ਕਿ ਕੋਈ ਵੀ ਉੱਥੇ ਕੈਮਰਾ ਨਹੀਂ ਚਲਾਊਗਾ, ਚਾਹੇ ਸ਼ਾਸਨ ਹੈ ਚਾਹੇ ਪ੍ਰਸ਼ਾਸਨ ਹੈ। ਪਰ ਜਿਹੜੇ ਡਰੇਨ ਪੱਟਣ ਆਏ ਹੈ, ਮਸ਼ੀਨਾਂ ਚਲਾ ਰਹੇ ਹੈ, ਉਹ ਜਿਹੜੀਆਂ ਕਿਸਾਨਾਂ ਦੀਆਂ, ਮੁਲਾਜ਼ਮਾਂ ਦੀਆਂ ਵੀਡੀਓ ਬਣਾ ਰਹੇ ਹੈ। ਇਹ ਸਰਾਸਰ ਧੱਕਾ ਹੈ। ਅਸੀਂ ਇਹ ਜਿਹੜਾ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਜੇ ਕੰਮ ਪੋਸਟਪੋਨ ਹੁੰਦਾ ਹੈ, ਰੁਕਦਾ ਹੈ, ਬੰਦ ਕਰਦੇ ਆ, ਠੀਕ ਹੈ, ਨਹੀਂ ਤਾਂ ਜਿਹੜਾ ਧਰਨਾ ਸਾਡਾ ਲੱਗਿਆ ਸੀ ਰੋਡ ਹਾਈਵੇ ਦੇ ਉੱਤੇ 344 ਦੇ ਉੱਤੇ, ਉਹ ਸਿਰਫ ਅਸੀਂ ਪੋਸਟਪੋਨ ਕੀਤਾ ਹੈ, ਬੰਦ ਨਹੀਂ ਕੀਤਾ। ਨਾ ਹੀ ਰੁਕਿਆ ਤਾਂ ਉਹ ਧਰਨਾ ਜਿਹੜਾ ਦੁਬਾਰਾ ਅਸੀਂ ਲਾ ਕੇ ਇਹ ਕੰਮ ਬੰਦ ਕਰਾਵਾਂਗੇ।
ਦੀ ਗੱਲ ਸੁਣਨ ਲੱਗੇ ਨਾ, ਕੀ ਹੋ ਕੀ ਰਿਹਾ ਖੜੀ ਫਸਲ ਦੇ ਵਿੱਚ?
ਭਾਈ, ਕੀ ਨਾਮ ਹੈ ਇਹ ਵੀ ਦੱਸ
ਰਹੀਆਂ ਨੇ, ਕੀ
ਹਾਂਜੀ, ਮੇਰਾ ਨਾਮ ਮਿਹਰ ਸੰਧੂ ਹੈ।
ਰੋਪੜ ਖੜੇ ਹਾਂ ਅਸੀਂ। ਆਹ ਕੁਛ ਜ਼ਮੀਨ ਸਾਰੀ ਸਾਡੇ ਕੋਲ ਠੇਕੇ ਤੇ ਹੈ, ਕੁਛ ਫੂਲ ਪਿੰਡ ਦੀ ਹੈ ਤੇ ਕੁਛ ਨਵਾਂ ਸ਼ਹਿਰ ਦੀ ਜ਼ਮੀਨ ਹੈ, ਉੱਥੇ ਵੀ ਕੰਮ ਹੋਣਾ ਜਿਨ੍ਹਾਂ ਦੇ ਇੱਥੇ ਜੁਰਿਸਡਿਕਸ਼ਨ ਨਹੀਂ ਹੈ। ਕੱਲ੍ਹ ਅਸੀਂ ਇਹਨਾਂ ਨੂੰ ਰੋਕਿਆ ਕਿ ਉੱਥੇ ਤਾਂ ਜੁਰਿਸਡਿਕਸ਼ਨ ਹੈ ਨਹੀਂ, ਗੱਲ ਕਰੋ। ਫਿਰ ਕੋਈ ਨੋਟਿਸ ਨਹੀਂ ਦਿੱਤਾ ਸਾਨੂੰ, ਆ ਗਏ ਸਿੱਧਾ ਜੀਸੀਬੀ ਲੈ ਕੇ ਨੋਟਿਸ ਕੱਢਿਆ। ਜਦ ਤੱਕ ਪੱਤਰਕਾਰ ਸਾਹਿਬ ਆਏ, ਪੁਲਿਸ ਮਹਿਕਮੇ ਨੇ ਬਹੁਤ ਸਾਥ ਦਿੱਤਾ, ਆ ਕੇ ਰੋਕਿਆ ਕਿ ਕਾਗਜ਼ ਦਿਖਾਓ। ਦੁਪਹਿਰ ਬੜੇ ਪ੍ਰੈਸ਼ਰ ਤੋਂ ਬਾਅਦ ਪੱਤਰਕਾਰਾਂ ਨੇ, ਤੁਹਾਡੇ ਭਰਾਵਾਂ ਦਾ ਪ੍ਰੈਸ਼ਰ ਕਰਕੇ ਉਹਨਾਂ ਨੇ ਕਾਗਜ਼ ਜਾਂ ਕੱਢਿਆ ਜਿਹਦੇ 'ਚ ਕੁਝ ਨੰਬਰ ਲਿਖੇ ਸੀ। ਉਹ ਨੰਬਰ ਹੁਣ ਉਹ ਕਹਿੰਦੇ ਜੀ ਇੱਥੇ ਰਸਤਾ ਸੀ, ਸਾਡੇ ਕੋਲ 12 ਸਾਲ ਤੋਂ ਜਗ੍ਹਾ ਹੈ, ਕੋਈ ਰਸਤਾ ਨਹੀਂ ਸੀਗਾ ਕਿਤੇ। ਅੱਗੇ ਦਰਿਆ ਹੈ, ਦਰਿਆਵਾਂ 'ਚ ਕਿੰਨੇ ਰਸਤੇ ਨੇ? ਜੇ ਨਿਸ਼ਾਨਦੇਹੀ ਹੁੰਦੀ ਹੈ, ਨਿਸ਼ਾਨਦੇਹੀ ਹੋਵੇ, ਜਿਨ੍ਹਾਂ ਜਿਨ੍ਹਾਂ ਬੰਦਿਆਂ ਦੀ ਜ਼ਮੀਨ ਆ ਰਹੀ ਹੈ, ਕਈ ਨੰਬਰ ਹੈ, ਕਈਆਂ ਦੇ ਨਾਂ ਹੋਣਗੇ, ਉਸ ਮੌਕੇ ਤੇ ਹਾਜ਼ਰ ਹੋਣ, ਫੇਰ ਨਿਸ਼ਾਨਦੇਹੀ ਮੰਨੀ ਜਾਵੇ। ਖੜੀ ਫਸਲ ਨਿਸ਼ਾਨਦੇਹੀ ਨਹੀਂ ਹੁੰਦੀ। ਉਹ ਕਹਿੰਦੇ ਸੀ ਠੀਕ ਹੈ, ਸਾਰਾ ਕੰਮ ਕਾਨੂੰਨ ਦੇ ਹਿਸਾਬ ਨਾਲ ਕਰਾਂਗੇ। ਕਾਨੂੰਨ ਦਾ ਕੋਈ ਕੰਮ ਨਹੀਂ ਜੀ, ਪ੍ਰਸ਼ਾਸਨ ਦਾ ਜ਼ੋਰ ਹੈ।
ਲੱਗਦਾ ਕਿ ਤੁਹਾਨੂੰ ਕਿੰਨਾ ਕੁ ਇਸ ਚੀਜ਼ ਦਾ ਨੁਕਸਾਨ ਜਿਹੜਾ ਲੋਕਾਂ ਨੂੰ ਜਾਂ ਤੁਹਾਡੀ ਫਸਲਾਂ ਨੂੰ ਜਾਂ ਦਰਿਆ ਨੂੰ ਹੈ?
ਹਾਂਜੀ, ਇੱਕ ਤਾਂ ਸਾਰਾ ਗੰਦਾ ਪਾਣੀ ਜਾਏਗਾ। ਮੇਰੀ ਫਸਲ ਦੇਖ ਲਓ ਜੀ ਕੀ, ਆਹ ਦੇਖੋ, ਆਹ ਦੇਖੋ, ਇੱਧਰ ਦੇਖੋ ਜੀ, ਆਹ ਫਸਲ ਤਬਾਹ ਕਰਤੀ, ਅਗਲੀ ਆਹ ਤਬਾਹ ਕਰਤੀ।
ਇੱਥੇ ਇੱਧਰ ਧਿਆਨ ਰੱਖੋ, ਇੱਧਰ ਇੱਧਰ ਸਾਰੇ ਇੱਧਰ ਰੱਖੋ ਧਿਆਨ।
ਅੱਗੇ ਪਾਣੀ ਲਾਉਣ ਦਾ ਕੋਈ ਸਾਧਨ ਨਹੀਂ ਹੈ। ਪਿਛਲੀ ਫਸਲ ਖੜੀ ਹੈ ਮੱਕੀ, ਉਹ ਵੀ ਬਹੁਤ ਖੜੀ ਹੈ ਪਿੱਛੇ। ਇਸ ਤੋਂ ਥੱਲੇ ਵੀ ਲੈਵਲ ਹੈ, ਥੱਲੇ ਲੈਵਲ ਹੈ, ਸਾਰਾ ਪੱਟ ਦੇਣਾ, ਸਾਰਾ ਨੁਕਸਾਨ ਕਰ ਦੇਣਾ। ਖਾਲੀ ਖੇਤ ਦਾ ਆ। ਜੇ ਇਹਨਾਂ ਨੇ ਹਟ ਵੀ ਜਾਣਾ, ਮੈਨੂੰ ਤਾਂ ਸ਼ੱਕ ਹੈ ਕਿ ਟੋਏ ਵੀ ਸਾਨੂੰ ਹੀ ਪੂਰਨੇ ਪੈਣੇ ਜੇ ਗੱਲ ਰੱਖਦੀ ਹੈ, ਨਹੀਂ ਤਾਂ ਇੱਥੇ ਪੱਟ ਦੇਣ। ਨਿਸ਼ਾਨਦੇਹੀ ਆ ਦੇਖੋ, ਚੌਕ ਲਾ ਕੇ ਕੋਈ ਨਿਸ਼ਾਨਦੇਹੀ ਹੋ ਜਾਂਦੀ?
ਭਾਜੀ, ਫਿਰ ਸਰਕਾਰ ਕੀ ਕਰੂਗੀ ਜੇ ਗੰਦਾ ਪਾਣੀ ਹੁਣ ਸਾਰਾ ਅੰਦਰ ਜਾਣਾ?
ਜੇ ਗੰਦਾ ਪਾਣੀ ਐਨਜੀਟੀ ਨੇ ਮਨਾ ਕੀਤਾ ਹੈ, ਸਾਰਾ ਤੁਸੀਂ ਪਿੱਛੋਂ ਵੀਡੀਓ ਦੇਖ ਲਓ, ਸਾਰਾ ਦੇਖ ਲਓ, ਗੰਦਾ ਪਾਣੀ ਸਾਰਾ ਜਾ ਕੇ ਦਰਿਆ 'ਚ ਸੁੱਟਣਗੇ।
ਰੋਪੜ ਸ਼ਹਿਰ ਦਾ ਸਾਰਾ ਐਨਜੀਟੀ ਦੇ ਨਾਰਮ ਦੇ ਹਿਸਾਬ ਨਾਲ ਲਾ ਹੀ ਨਹੀਂ ਸਕਦੇ।
ਆਹ ਗੱਲ ਹੈ ਜੀ ਧੱਕਾ।
ਸੀਵਰੇਜ ਦਾ ਪਾਣੀ ਸਾਰਾ।
ਇੱਕ ਜੀ ਜਿਹੜੀ ਡਰੇਨ ਜਾਂਦੀ ਸੀ ਈਸਟ ਵੈਸਟ, ਪਿਛਲੇ 50-60 ਸਾਲ ਦੀ ਡਰੇਨ ਸੀ ਜੀ, ਇੱਥੋਂ ਈਸਟ ਵੈਸਟ ਜਾਂਦੀ ਸੀ। ਉਹ ਡਰੇਨ ਉਹਦੀ ਸਫਾਈ ਕਰਾਈ। ਅੱਗੇ ਉੱਥੇ ਉਹਨਾਂ ਨੇ ਲਾਤਾ ਜੀ, ਬਲੋਕੇਡ ਲਾਤੀ, ਕੋਈ ਬੰਦਿਆਂ ਨੇ ਜ਼ਮੀਨ ਤੇ ਕਬਜ਼ਾ ਕਰ ਲਿਆ। ਉਹ ਡਰੇਨ ਦੀ ਚਾਲੂ ਕੀਤੀ, ਨਵੀਂ ਜ਼ਮੀਨ ਪੱਟ ਰਹੇ।
ਤੇ ਓਪਨ ਡਰੇਨ ਰੱਖਣਗੇ, ਜਦੋਂ ਦਰਿਆ ਦਾ ਪਾਣੀ ਆਏਗਾ ਜੀ, ਹੜ੍ਹ ਜਦੋਂ ਗਰਮੀ 'ਚ, ਉਹ ਵੀ ਪਾਣੀ ਵਿੱਚ ਵਾਪਸ ਬੈਕ ਮਾਰੇਗਾ। ਰੇਤਲੀ ਜ਼ਮੀਨ ਹੈ, ਜ਼ਮੀਨ ਹੋਰ ਪਾੜ ਜਾਏਗੀ।
ਬਿਲਕੁਲ ਬੈਕ ਮਾਰੇਗਾ।
ਪਹਿਲਾਂ ਵੀ ਦਰਿਆ ਨੁਕਸਾਨ ਕਰਦੇ ਰਹੇ ਆ ਫਸਲਾਂ ਦੇ, ਕੀ ਲੱਗਦਾ ਵੀ
ਹਾਂਜੀ,
2019 ਵਿੱਚ ਇੱਥੇ 8-8 ਫੁੱਟ ਪਾਣੀ ਸੀ, 2023 ਵਿੱਚ ਫਿਰ ਪਾਣੀ ਸੀ, ਬਿਲਕੁਲ ਨੁਕਸਾਨ ਹੋਏਗਾ।
ਹੁਣ ਕਿੰਨਾ ਕੁ ਤੁਹਾਨੂੰ ਇਹਦਾ ਲੱਗਦਾ ਵੀ ਹੋਰ ਨੁਕਸਾਨ?
ਆ ਤਾਂ ਜੀ ਅੱਜ ਅਸੀਂ ਬਿਲਕੁਲ ਇਸ ਟਾਈਮ ਧੱਕਾ ਸਹਿ ਰਹੇ, ਇਸ ਟਾਈਮ ਦਿਮਾਗ ਨਹੀਂ ਚੱਲਦਾ, ਤੁਹਾਨੂੰ ਐਵੇਂ ਕਹਿ ਦਈਏ।